ਕਹਿੰਦੇ ਨੇ ਜੇ ਸਾਨੂੰ ਕੁਦਰਤ ਨੇ ਕਲਮ ਨਿਵਾਜ਼ੀ ਹੈ, ਕੋਈ ਅਹੁਦਾ ਦਿੱਤਾ ਹੈ, ਉੱਥੇ ਬੈਠ ਕੇ ਅਸੀਂ ਸਿਗਨੇਚਰ ਕਰ ਸਕਦੇ ਹਾਂ, ਕਿਸੇ ਦੇ ਵਾਸਤੇ ਅਸੀਂ ਕੁਛ ਵਧੀਆ ਕਰ ਸਕਦੇ ਹਾਂ, ਤੇ ਉਹੀ ਕਰਨਾ ਚਾਹੀਦਾ। ਹਕੀਕਤ ਇਹ ਹੈ ਕਿ ਉਹ ਕਰਨਾ ਚਾਹੀਦਾ ਜਿਹੜਾ ਸਮਾਜ ਦੇ ਵਿੱਚ ਇੱਕ ਉਦਾਹਰਣ ਬਣੇ। ਜਿਹਨੇ ਗੁਨਾਹ ਕੀਤਾ ਹੈ, ਉਹਦੇ ਵਾਸਤੇ ਵੀ ਆਪਣੀ ਸੋਚ, ਆਪਣੀ ਕਲਮ, ਆਪਣਾ ਜਿਹੜਾ ਜੋ ਵੀ ਫੈਸਲਾ ਹੈ, ਉਹ ਬਹੁਤ ਵਧੀਆ ਲੈਣਾ ਚਾਹੀਦਾ, ਜਿਹੜਾ ਸਮਾਜ ਦੇ ਵਿੱਚ ਉਦਾਹਰਣ ਬਣੇ। ਔਰ ਜਿਹਨੇ ਉਹ ਗੁਨਾਹ ਕੀਤਾ ਹੈ, ਉਹਨੂੰ ਇਸ ਹਿਸਾਬ ਦੇ ਨਾਲ ਸਜ਼ਾ ਦਿਓ ਕਿ ਉਹ ਇੱਕ ਚੰਗਾ ਇਨਸਾਨ ਬਣ ਸਕੇ ਔਰ ਦੁਬਾਰਾ ਕੋਈ ਵੀ ਗੁਨਾਹ ਕਰਨ ਤੋਂ ਗੁਰੇਜ਼ ਕਰੇ। ਤੇ ਜੇ ਕਈ ਵਾਰ ਅਜਿਹਾ ਹੋ ਜਾਂਦਾ, ਬਹੁਤ ਬੇਗੁਨਾਹ ਜਿਹੜਾ ਹੈ ਉਹ ਫਸ ਜਾਂਦਾ, ਉਹਦੀ ਸਾਰੀ ਜ਼ਿੰਦਗੀ ਤਬਾਹ ਹੋ ਜਾਂਦੀ, ਉਹਦਾ ਪਰਿਵਾਰ ਤਬਾਹ ਹੋ ਜਾਂਦਾ, ਉਹਦਾ ਕੈਰੀਅਰ ਤਬਾਹ ਹੋ ਜਾਂਦਾ। ਕਿਸੇ ਵੀ ਜਗ੍ਹਾ ਦੇ ਉੱਤੇ ਫੈਸਲਾ ਲੈਣ ਤੋਂ ਪਹਿਲਾਂ, ਆਪਣਾ ਸਿਗਨੇਚਰ ਕਰਨ ਤੋਂ ਪਹਿਲਾਂ, ਕੋਈ ਫੈਸਲਾ ਦੇਣ ਤੋਂ ਪਹਿਲਾਂ ਪੂਰੀ ਤਹਿਕੀਕਾਤ ਜਿਹੜੀ ਹੈ ਉਹ ਕਰਨੀ ਬਹੁਤ ਜ਼ਰੂਰੀ ਹੈ। ਔਰ ਫੈਸਲਾ ਲੈਣ ਤੋਂ ਪਹਿਲਾਂ ਬਹੁਤ ਜਿਹੜਾ ਭਾਵਨਾਵਾਂ ਵਿੱਚ ਵਹਿ ਕੇ ਨਹੀਂ ਲੈਣਾ ਚਾਹੀਦਾ। ਫੈਸਲਾ ਜਿਹੜਾ ਹੈ ਉਹ ਬਹੁਤ ਜਿਹੜਾ ਠਰਮੇ ਨਾਲ ਲੈਣਾ ਚਾਹੀਦਾ ਔਰ ਦਿਮਾਗ ਜਿਹੜਾ ਹੈ ਉਸ ਵੇਲੇ ਕਿਸੇ ਵੀ ਤਰ੍ਹਾਂ ਗੁੱਸੇ ਦੇ ਵਿੱਚ ਜਾਂ ਕਿਸੇ ਭਾਵਨਾਵਾਂ ਦੇ ਵਿੱਚ ਵਹਿੰਦਾ ਹੋਇਆ ਨਹੀਂ ਹੋਣਾ ਚਾਹੀਦਾ, ਕਿਉਂਕਿ ਗੁੱਸੇ ਵਿੱਚ ਲਏ ਹੋਏ ਫੈਸਲੇ ਤੇ ਭਾਵਨਾਵਾਂ ਦੇ ਵਿੱਚ ਲੈ ਕੇ, ਜਦੋਂ ਭਾਵਨਾਵਾਂ ਦੇ ਵਿੱਚ ਅਸੀਂ ਵਹਿ ਕੇ ਫੈਸਲੇ ਲੈਂਦੇ ਹਾਂ ਤੇ ਉਹ ਫੈਸਲੇ ਕਈ ਵਾਰੀ ਬਹੁਤ ਵਧੀਆ ਫੈਸਲੇ ਨਹੀਂ ਹੁੰਦੇ। ਉਹ ਸਮਾਜ ਲਈ ਜਾਂ ਸਾਡੇ ਲਈ ਜਾਂ ਕਿਸੇ ਜਿਹਦੇ ਲਈ ਵੀ ਲਿਆ, ਕਈ ਵਾਰੀ ਉਹਦੇ ਵਾਸਤੇ ਉਹ ਨੁਕਸਾਨ ਜਿਹੜਾ ਹੈ ਉਹ ਹੋ ਜਾਂਦਾ ਹੈ। ਸੋ ਕੁਦਰਤ ਹੈ, ਕੁਦਰਤ ਨੇ ਹਰ ਇੱਕ ਨੂੰ ਕੋਈ ਨਾ ਕੋਈ ਕੰਮ ਜਿਹੜਾ ਹੈ ਨਿਵਾਜ਼ਿਆ ਹੁੰਦਾ, ਤੇ ਜਿਨ੍ਹਾਂ ਨੂੰ ਅਹੁਦੇ ਨਿਵਾਜ਼ੇ ਹੁੰਦੇ ਆ, ਉਹਨਾਂ ਦੇ ਉੱਤੇ ਸਮਾਜ ਦਾ ਬਹੁਤ ਵੱਡਾ ਇੱਕ ਜਿਹੜਾ, ਮੈਂ ਉਹਨੂੰ ਕੀ ਹੁਣ ਕਹਾਂ ਕਿ ਸਮਾਜ ਦਾ ਜਿਹੜਾ ਬੋਝ ਤਾਂ ਨਹੀਂ ਮੈਂ ਕਹੂੰਗੀ, ਮੈਨੂੰ ਐਗਜ਼ੈਕਟ ਵਰਡ ਨਹੀਂ ਹੁਣ ਯਾਦ ਆ ਰਿਹਾ, ਕਿ ਸਮਾਜ ਦੇ ਪ੍ਰਤੀ ਉਹਨਾਂ ਦੀ ਇੱਕ ਡਿਊਟੀ ਹੁੰਦੀ ਆ। ਬਹੁਤ ਵੱਡੀ ਜ਼ਿੰਮੇਵਾਰੀ ਕੁਦਰਤ ਨੇ ਉਹਨਾਂ ਨੂੰ ਨਿਵਾਜ਼ੀ ਆ। ਮੇਰਾ ਖਿਆਲ ਜਿਹੜੀ ਜ਼ਿੰਮੇਵਾਰੀ ਹੈ ਉਹ ਸਹੀ ਵਰਡ ਵੀ ਹੈ। ਤੇ ਉਹ ਜ਼ਿੰਮੇਵਾਰੀ ਜਿਹੜੀ ਹੈ ਉਹ ਨਿਭਾਉਣ ਲੱਗਿਆਂ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਅੱਖੋਂ ਪਰੋਖੇ ਨਾ ਕਰੋ, ਤਾਂ ਕਿ ਕੋਈ ਗਲਤ ਸੰਦੇਸ਼ ਨਾ ਜਾਵੇ ਜਾਂ ਕੋਈ ਗਲਤ ਕੰਮ ਨਾ ਹੋਵੇ। ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਕੰਟਰੋਲ ਕਰਨਾ ਜਿਹੜਾ ਉੱਚੇ ਅਹੁਦਿਆਂ ਤੇ ਬੈਠਾ ਉਹਨਾਂ ਲਈ ਬਹੁਤ ਜ਼ਰੂਰੀ ਆ। ਕਿੜਾਂ ਕੱਢਣ ਵਾਲਾ ਜਿਹੜਾ ਹੈ ਉਹ ਅਹੁਦੇ ਤੇ ਬੈਠਾ ਬੰਦਾ, ਉਹ ਇੱਕ ਚੰਗੀ ਸ਼ਖਸੀਅਤ ਦਾ ਮਾਲਕ ਨਹੀਂ ਹੁੰਦਾ।
ਮੈਨੂੰ ਲੱਗਦਾ ਕਿ ਉਹ ਕਿਤੇ ਨਾ ਕਿਤੇ ਫਿਰ ਆਪਣੀ ਸ਼ਖਸੀਅਤ ਦਿਖਾ ਕੇ ਤੇ ਅਖੀਰ ਦੇ ਵਿੱਚ ਕੁਦਰਤ ਜਿਹੜੀ ਹੈ ਉਹ ਉਹਨੂੰ ਦੰਡ ਜ਼ਰੂਰ ਦਿੰਦੀ ਹੈ। ਇਹ ਵੀ ਇੱਕ ਕੌੜਾ ਸੱਚ ਹੈ। ਤੁਹਾਨੂੰ ਅਹੁਦਾ ਮਿਲਿਆ, ਤੁਹਾਡੇ ਕੋਲ ਤਾਕਤ ਹੈ, ਜੇ ਤੁਸੀਂ ਉਹਦਾ ਮਿਸਯੂਜ਼ ਕਰਦੇ ਹੋ ਤਾਂ ਤੁਸੀਂ ਕਿੱਥੋਂ ਦੇ ਚੰਗੇ ਇਨਸਾਨ ਹੋ? ਇਨਸਾਨ ਤੇ ਨਹੀਂ, ਤੁਸੀਂ ਬੰਦਾ ਵੀ ਨਹੀਂ ਹੋ। ਇਨਸਾਨ ਤੇ ਬਹੁਤ ਅੱਗੇ ਚਲਿਆ ਜਾਂਦਾ, ਤੁਸੀਂ ਬੰਦਾ ਕਹਿਲਾਉਣ ਦੇ ਵੀ ਕਾਬਲ ਨਹੀਂ ਹੋ ਜੇਕਰ ਤੁਸੀਂ ਬੇਗੁਨਾਹਾਂ ਨੂੰ ਤੰਗ ਕਰਦੇ ਹੋ ਇੱਕ ਜ਼ਿੰਮੇਵਾਰੀ ਵਾਲੀ ਜਗ੍ਹਾ ਦੇ ਉੱਤੇ ਬੈਠ ਕੇ। ਜਦੋਂ ਵੀ ਕਿਸੇ ਦੇ ਲਈ ਕੋਈ ਫੈਸਲਾ ਲੈਣਾ, ਤੁਸੀਂ ਇੱਕ ਵਾਰੀ ਇਹ ਜ਼ਰੂਰ ਸੋਚ ਕੇ ਦੇਖੋ ਕਿ ਜੇ ਇਹ ਮੇਰੇ 'ਤੇ ਇਹ ਚੀਜ਼ ਲਾਗੂ ਹੋਵੇ ਤੇ ਮੇਰਾ ਕੀ ਹਾਲਾਤ ਹੋਣਗੇ, ਮੈਨੂੰ ਇਹ ਕਿੱਦਾਂ ਦਾ ਲੱਗੇਗਾ, ਮੈਂ ਬੇਗੁਨਾਹ ਹੋਵਾਂ ਤੇ ਮੈਨੂੰ ਕੋਈ ਫਸਾਵੇ ਤੇ ਮੈਂ ਕਿਸ ਜਗ੍ਹਾ ਦੇ ਉੱਤੇ ਜਾ ਕੇ ਡਿੱਗਾਂਗਾ ਜਾਂ ਮੇਰੇ ਪਰਿਵਾਰ ਦਾ ਨੁਕਸਾਨ ਕਿੰਨਾ ਹੋਏਗਾ। ਜਿਹੜਾ ਲੈਂਦਾ ਹੁੰਦਾ ਨਾ, ਜਿਹਨੂੰ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਵੇਂ ਦੇ ਫੈਸਲੇ ਲੈ ਲੈਂਦਾ ਹੈ ਕਿ ਬੇਗੁਨਾਹਾਂ ਨੂੰ ਤੰਗ ਕਰਨਾ, ਬੇਗੁਨਾਹਾਂ ਨੂੰ ਫਸਾਉਣਾ, ਕੁਦਰਤ ਉਹਨੂੰ ਕਦੇ ਮਾਫ ਨਹੀਂ ਕਰਦੀ, ਕਿਉਂਕਿ ਕੁਦਰਤ ਨੇ ਤੁਹਾਨੂੰ ਉਹ ਜ਼ਿੰਮੇਵਾਰੀ ਦੇ ਕੇ ਤੁਹਾਡੇ ਵੀ ਟੈਸਟ ਲਏ ਕਿ ਤੁਸੀਂ ਕਿੰਨੇ ਕੁ ਕਾਬਲ ਹੋ ਤੇ ਕੀ ਤੁਸੀਂ ਉਸ ਅਹੁਦੇ ਦਾ ਜਾਂ ਉਸ ਤਾਕਤ ਦਾ ਸਹੀ ਇਸਤੇਮਾਲ ਕਰ ਰਹੇ ਹੋ। ਜੇ ਨਹੀਂ ਇਸਤੇਮਾਲ ਕਰ ਰਹੇ ਤੇ ਫਿਰ ਤੁਸੀਂ ਵੀ ਉਹਦਾ ਜਿਹੜਾ ਫਲ ਹੈ ਭੋਗਣ ਲਈ ਤਿਆਰ ਰਹੋ ਜਾਂ ਰਹਿਣਾ ਚਾਹੀਦਾ ਹੈ, ਕਿਉਂਕਿ ਕੁਦਰਤ ਬਖਸ਼ੇਗੀ ਨਹੀਂ। ਇਹ 'ਤੇ ਵਿਚਾਰ ਜ਼ਰੂਰ ਕਰਿਓ ਕਿ ਜੇ ਅੱਛਾ ਅਹੁਦਾ ਮਿਲ ਜਾਂਦਾ ਤੇ ਉਹ ਜਿੱਦਾਂ ਕਹਿੰਦੇ ਹੁੰਦੇ ਨੇ ਕਿ ਹਰ ਇੱਕ ਅਹੁਦੇ ਦੀ ਕਲਮ ਜਿਹੜੀ ਹੈ, ਪੈਨ ਜਿਹੜਾ ਹੈ, ਉਹਦੀ ਸਿਆਹੀ ਜਿਹੜੀ ਹੈ ਉਹ ਬਹੁਤ ਮਾਇਨੇ ਰੱਖਦੀ ਹੈ। ਹਰਿਆ ਪੈਨ ਹੈ, ਹੈ ਨਾ, ਜਾਂ ਕਾਲਾ ਪੈਨ ਹੈ ਜਾਂ ਜੋ ਵੀ ਹੈ, ਉਹਨੂੰ ਵਰਤਣ ਤੋਂ ਪਹਿਲਾਂ 10 ਵਾਰੀ ਸੋਚੋ। ਤੁਸੀਂ ਕਿਸੇ ਦਾ, ਕੁਦਰਤ ਤੋਂ ਬਾਅਦ ਕੁਦਰਤ ਨੇ ਜੋ ਨਸੀਬ ਲਿਖ ਦਿੱਤੇ, ਜਦੋਂ ਤੁਸੀਂ ਕਿਸੇ ਦੇ ਇਹੋ ਜਿਹਾ ਦਸਤਖਤ ਕਰਦੇ ਹੋ ਜਾਂ ਆਪਣੀ ਜ਼ਿੰਮੇਵਾਰੀ ਵਾਲੀ ਸੀਟ 'ਤੇ ਬੈਠ ਕੇ ਕੋਈ ਫੈਸਲਾ ਲੈਂਦੇ ਹੋ, ਤੇ ਉਹ ਵੀ ਕਿਸੇ ਦੀ ਜ਼ਿੰਦਗੀ ਦਾ ਇੱਕ ਫੈਸਲਾ ਹੁੰਦਾ ਹੈ। ਕਈ ਵਾਰੀ ਸਮੂਹਿਕ ਫੈਸਲੇ ਹੁੰਦੇ ਨੇ, ਕਈ ਵਾਰੀ ਸੁਸਾਇਟੀ ਦੇ, ਕਈ ਵਾਰੀ ਇਵੇਂ ਦੇ ਫੈਸਲੇ ਹੁੰਦੇ ਨੇ। ਸੋ ਜ਼ਿੰਮੇਵਾਰੀ ਜਿਹੜੀ ਹੈ ਉਹ ਕੁਦਰਤ ਨੇ ਦਿੱਤੀ ਹੈ, ਉਹਨੂੰ ਬਹੁਤ ਇਮਾਨਦਾਰੀ ਦੇ ਨਾਲ ਨਿਭਾਓ, ਬਹੁਤ ਬੈਲੈਂਸ ਰਹਿ ਕੇ ਨਿਭਾਓ। ਨਾ ਬਹੁਤ ਗੁੱਸੇ 'ਚ ਆ ਕੇ ਕੋਈ ਫੈਸਲਾ ਲਵੋ ਔਰ ਨਾ ਭਾਵਨਾਵਾਂ ਦੇ ਵਿੱਚ ਵਹਿ ਕੇ ਫੈਸਲਾ ਲਓ। ਸੰਤੁਲਨ ਜਿਹੜਾ ਬਣਾਈ ਰੱਖਣਾ, ਉਹ ਸਮਾਜ ਲਈ, ਤੁਹਾਡੇ ਲਈ, ਪਰਿਵਾਰਾਂ ਲਈ, ਦੂਸਰਿਆਂ ਲਈ, ਦੇਸ਼ ਲਈ, ਸਾਰਿਆਂ ਲਈ ਬਹੁਤ ਵਧੀਆ ਹੈ ਔਰ ਉਹੀ ਹੋਣਾ ਚਾਹੀਦਾ। ਨਹੀਂ ਤੇ ਨੁਕਸਾਨ ਜਦੋਂ ਸਮਾਜ ਦਾ ਹੋਏਗਾ ਤੇ ਸਾਡਾ ਆਪਣੇ ਆਪ ਨਾਲ ਹੋਏਗਾ ਹੀ ਹੋਏਗਾ। Thank you, ਸ਼ੁਕਰੀਆ, ਮਿਹਰਬਾਨੀ।